ਰੈੜੀ। ਕਈ ਦਿਨਾਂ ਤੋਂ ਘਰ ਵਿੱਚ ਸਲਾਹਾਂ ਚੱਲ ਰਹੀਆਂ ਸਨ ਕਿ ਸਿਆਲ ਖ਼ਤਮ ਹੋਣ ਜਾ ਰਿਹਾ। ਬੱਚਿਆਂ ਨੂੰ ਮਿੱਠਾ ਥੰਧਾ, ਭਾਵ ਪੰਜੀਰੀ ਰਲਾ ਕੇ ਖਾਣ ਲਈ ਦਿੱਤੀ ਜਾਵੇ। ਬੱਚਿਆਂ ਦੀ ਇੱਛਾ ਮੁਤਾਬਿਕ ਕਿਸੇ ਲਿਹਾਜ਼ੀ ਦੇ ਘਰੋਂ ਦੁੱਧ ਲੈ ਕੇ ਖੋਆ ਕੱਢਿਆ ਗਿਆ। ਹੁਣ ਉਸ ਨੂੰ ਰਲਾਉਣ ਲਈ ਦੇਸੀ ਘਿਓ ਦੀ ਲੋੜ ਪੈਣੀ ਸੀ। ਮੈਂ ਆਪਣੀ ਆਦਤ ਮੁਤਾਬਿਕ ਸ਼ੁੱਧ ਅਤੇ ਸਾਫ਼-ਸੁਥਰਾ ਘਿਓ ਬਣਾਉਣ ਲਈ ਦੁਕਾਨ ਤੋਂ ਕਰੀਮ ਲਿਆ ਕੇ ਦੁੱਧ ਵਿੱਚ ਪਾ, ਗਰਮ ਕਰ, ਰਿੜਕ ਕੇ ਘਿਓ ਬਣਾਉਣ ਦੀ ਗੱਲ ਕਹੀ ਤਾਂ ਕਾਹਲ ਨਾਲ ਰਸੋਈ ਦੇ ਕੰਮ ਵਿੱਚ ਲੱਗੀ ਪਤਨੀ ਦੀ ਤਲਖ਼ੀ ਭਰੀ ਉੱਚੀ ਆਵਾਜ਼, "ਰਹਿਣ ਦਿਓ, ਸਾਥੋਂ ਨੀ ਟਟਵੈਰ ਹੁੰਦੇ। ਸਾਰੀ ਦੁਨੀਆ ਖਾਂਦੀ, ਚੁੱਪ ਕਰਕੇ ਵੇਰਕਾ ਦਾ ਡੱਬਾ ਲੈ ਆਓ ਜੇ ਬਣਾ ਕੇ ਦੇਣੀ। ਬਹੁਤੀਆਂ ਸਕੀਮਾਂ ਨਾ ਘੜੀ ਜਾਓ, ਉਦੋਂ ਨੂੰ ਸਿਆਲ ਲੰਘ ਜਾਣਾ।" ਮੰਮੀ ਦੀ ਗੱਲ ਸੁਣ ਰਜ਼ਾਈ ਵਿੱਚ ਲਿਪਟੇ ਪਏ ਬੇਟੇ ਨੇ ਥੋੜ੍ਹਾ ਜਿਹਾ ਮੂੰਹ ਨੰਗਾ ਕਰਕੇ ਆਖਿਆ, "ਕਿਉਂ ਸਵੇਰੇ-ਸਵੇਰੇ ਰੌਲਾ ਪਾਈ ਜਾਂਦੇ ਓ? ਲਿਆਓ ਫੜਾਓ, ਮੈਂ ਲਿਆ ਦਿੰਨਾਂ ਡੇਅਰੀ ਤੋਂ ਘਿਓ।" ਉਸ ਦੀ ਗੱਲ ਵਿੱਚੋਂ ਕੱਟਦਿਆਂ ਹੀ ਮੈਂ ਕਿਹਾ, "ਲਿਆਓ, ਮੈਂ ਹੀ ਚਲੇ ਜਾਨਾਂ, ਮੈਨੂੰ ਡੋਲੂ ਦੇਵੋ ਧੋ ਕੇ।" ਬੇਟੇ ਨੇ ਝੱਟ ਦੇਣੇ ਪਾਸੇ ਪਰਤ ਕੇ ਕਿਹਾ, "ਪਾਪਾ, ਕਰ ਤੀ ਨਾ ਉਹੀ ਗੱਲ, ਉੱਥੇ ਲਿਫ਼ਾਫ਼ੇ ਵਿੱਚ ਪੈਕ ਕੀਤਾ ਮਿਲ ਜਾਂਦਾ, ਤੁਸੀਂ ਸਾਈਕਲ ਉੱਤੇ ਡੋਲੂ ਖੜਕਾਉਂਦੇ ਜਾਓਗੇ ਏਨੀ ਠੰਢ ਵਿੱਚ।" ਉਹੀ ਪੁਰਾਣੀਆਂ ਰੈੜੀ ਗੱਲਾਂ ਪਤਾ ਨਹੀਂ ਕਦੋਂ ਛੱਡਣੀਆਂ ਨੇ। ਮੈਂ ਮਾਂ-ਪੁੱਤ ਦੇ ਰੌਲਾ ਪਾਉਂਦਿਆਂ ਕੰਨ ਲਪੇਟ ਸਾਈਕਲ ਨਾਲ ਡੋਲੂ ਟੰਗ ਕਾਹਲੀ ਨਾਲ ਦੇਹਲੀਓਂ ਬਾਹਰ ਨਿਕਲ ਗਿਆ। ਮੈਨੂੰ ਸਾਈਕਲ ਉੱਤੇ ਜਾਂਦੇ ਇੱਕ ਵਾਰ ਤਾਂ ਠੰਢ ਜ਼ਰੂਰ ਲੱਗੀ, ਪਰ ਥੋੜ੍ਹੀ ਦੇਰ ਬਾਅਦ ਲੱਤਾਂ ਮਾਰਦਿਆਂ ਸਰੀਰ ਨਿੱਘਾ ਜਿਹਾ ਹੋ ਮੂੰਹ ਵਿੱਚੋਂ ਭਾਫ਼ਾਂ ਨਿਕਲਦੀਆਂ ਦਿਸਣ ਲੱਗੀਆਂ। 15-20 ਮਿੰਟਾਂ ਵਿੱਚ ਮੈਂ ਡੇਅਰੀ ਅੱਗੇ ਸਾਈਕਲ ਖੜ੍ਹਾ ਕਰ ਉਸ ਨੂੰ ਤਾਲਾ ਮਾਰਿਆ। ਡੇਅਰੀ ਵਾਲਾ ਨਾਮਧਾਰੀਆ ਅਜੇ ਧੂਫ਼ ਧੁਖਾ ਰਿਹਾ ਸੀ, ਜਿਵੇਂ ਹੁਣੇ ਆਇਆ ਹੋਵੇ। ਮੈਂ ਦੁਕਾਨ ਅੰਦਰ ਵੜਦਿਆਂ ਫ਼ਤਿਹ ਬੁਲਾਈ ਅਤੇ ਪੁੱਛਿਆ, "ਘਿਓ ਦਾ ਕੀ ਰੇਟ ਆ?" ਉਹ ਬੜੀ ਨਿਮਰਤਾ ਨਾਲ ਬੋਲਿਆ, "ਲੈ, ਤੈਥੋਂ ਕੀ ਵੱਧ ਲੈਣੇ ਨੇ, 580 ਰੁਪਏ ਨੂੰ ਲਾ ਦਿਆਂਗੇ ਕਿੱਲੋ।" ਦੁਕਾਨ ਉੱਤੇ ਕੰਮ ਕਰਦੇ ਮੁੰਡੇ ਨੂੰ 2 ਕਿੱਲੋ ਘਿਓ ਲਿਆਉਣ ਲਈ ਕਿਹਾ। ਮੈਂ ਉਸਦੇ ਡੋਲੂ ਚੁੱਕਣ ਤੋਂ ਪਹਿਲਾਂ ਕਿਹਾ, "ਪੁੱਤ, ਮਾੜਾ ਜਿਹਾ ਹੱਥ ਸੁੱਚੇ ਕਰ ਲੈ।" ਪਹਿਲਾਂ ਉਸਨੇ ਮੇਰੇ ਵੱਲ ਧਿਆਨ ਨਾਲ ਤੱਕਿਆ, ਫਿਰ ਟੂਟੀ ਖੋਲ੍ਹ ਹੱਥ ਧੋਣ ਲੱਗਾ। ਫਿਰ ਮੈਂ ਉਸ ਨੂੰ ਡੋਲੂ ਦਾ ਵੇਟ ਕਰ ਉਹ ਜਿਹੜਾ ਤਾਜ਼ਾ ਗਰਮ ਕੀਤਾ ਲੱਗਦਾ ਸੀ, ਉਹ ਘਿਓ ਪਾਉਣ ਲਈ ਕਿਹਾ। ਅਗਲੇ ਪਲ ਮੈਂ ਡੋਲੂ ਸਾਈਕਲ ਦੇ ਹੈਂਡਲ ਨਾਲ ਟੰਗ ਕੇ ਵਾਪਸ ਆ ਰਿਹਾ ਸੀ, ਸੋਚਦਾ ਕਿ ਨਵੀਂ ਪੀੜ੍ਹੀ ਨੂੰ ਕੌਣ ਸਮਝਾਵੇ ਕਿ ਤੁਹਾਡੇ ਅਤੇ ਸਾਡੇ ਕੰਮ ਕਰਨ ਵਿੱਚ ਕੀ ਫ਼ਰਕ ਹੈ। ਜੇ ਮੇਰੀ ਜਗ੍ਹਾ ਉੱਤੇ ਉਹ ਘਿਓ ਲੈਣ ਆਉਂਦਾ ਤਾਂ।